ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਇੱਕ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਆਪਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਨਿਰਭੈਅ ਸਿੰਘ ਵੀਰ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਵੈਸੇ ਘਰੇਲੂ ਘਰ ਦੇ ਵਿੱਚੋਂ ਅੱਜ ਆਪਣੀ ਇੱਕ ਵੀਡੀਓ ਆ। ਇਸ ਵੀਡੀਓ ਦੇ ਵਿੱਚ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਦੋਨੋਂ ਐਨੀਮਲ ਵੀਰ ਹੁਣੀ ਸੇਲ ਕਰਦੇ ਆ। ਸੋ ਮੁੱਢਲੇ ਤੌਰ ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਵਾਂਗੇ ਇੱਧਰ, ਠੀਕ ਹੈ ਜੀ। ਵੀਰ ਹੁਣਾਂ ਨੇ ਬਿਲਕੁਲ ਘਰੇ ਮੱਝਾਂ ਝੋਟੀਆਂ ਰੱਖੀਆਂ ਨੇ ਤੇ ਨਾਲ ਦੀ ਨਾਲ ਹੀ ਘਰੇ ਵਹਿੜਾਂ ਰੱਖੀਆਂ ਹੈਗੀਆਂ ਨੇ, ਠੀਕ ਆ ਜੀ। ਉਹਨਾਂ ਵਹਿੜਾਂ ਦੇ ਵਿੱਚੋਂ ਚੰਗੇ ਸੀਮਨ ਰਖਵਾਏ ਆ ਤੇ ਗਾਂਹ ਚੰਗੇ ਚੰਗੇ ਬੱਚੇ ਵੀਰ ਹੁਣੀ ਲੈ ਰਹੇ ਆ। ਤੇ ਮੱਝਾਂ ਝੋਟੀਆਂ ਵੀ ਮੋਹਰਾ ਬਰੀਡ ਦੀਆਂ ਚੰਗੀਆਂ ਵੀਰ ਹੁਣਾਂ ਦੇ ਕੋਲ ਆ, ਨੀਲੀ ਰਾਵੀ ਦੀਆਂ ਤੇ ਮੋਹਰਾ ਬਰੀਡ ਦੇ ਵਿੱਚ। ਸੋ ਚੰਗੀ ਇਨਸੀਮੀਨੇਸ਼ਨ ਕਰਾ ਕੇ ਉਹਨਾਂ ਦੇ ਵਿੱਚੋਂ ਚੰਗੇ ਬੱਚੇ ਲੈਣ ਦਾ ਵੀਰ ਹੁਣੀ ਸ਼ੌਂਕ ਰੱਖਦੇ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕ ਮਾਲੀ ਆਪਾਂ ਤੁਹਾਨੂੰ ਦਿਖਾਵਾਂਗੇ, ਨੀਲੀ ਰਾਵੀ ਦਾ ਕੱਟਾ, ਨੀਲੀ ਰਾਵੀ ਦਾ ਮਾਲੀ ਆ। ਤੇ ਇੱਕ ਇਧਰ ਵੈੜ ਬਿਲਕੁਲ ਤਾਜੀ ਸੱਜਰ ਸੂਈ ਆ, ਇਹ ਵੀਰ ਹੁਣੀ ਸੇਲ ਕਰਦੇ ਆ। ਤੇ ਬਿਲਕੁਲ ਇਹਦੀ ਮਦਰ ਵੀ ਜਿਹੜੀ ਆ ਬਿਲਕੁਲ ਵੀਰ ਹੁਣਾਂ ਦੇ ਘਰੇ ਕੋਈ 15ਵੇਂ, 14ਵੇਂ, 15ਵੇਂ ਸੂਏ ਦੇ ਵਿੱਚ ਚੱਲ ਰਹੀ ਆ, ਉਹ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿਆਂਗੇ। ਸੋ ਦੋ ਹੀ ਐਨੀਮਲ ਨੇ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਚੋਹਲਾ ਸਾਹਿਬ ਕਰ ਲਿਆ ਜੇ, ਠੀਕ ਆ ਜੀ। ਤੇ ਆਓ ਕਰਦੇ ਆ ਪੂਰੀ ਗੱਲਬਾਤ, ਲੈਨੇ ਆਪਾਂ ਡਿਟੇਲ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, 1 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ ਕੋਈ 9, 9:30 ਵਜੇ ਦਾ। ਸੋ ਪੂਰੀ ਵੀਡੀਓ ਦੇਖ ਲਿਆ ਜੇ। ਸੋ ਜਿਹੜੇ ਭਰਾ ਅੱਗੇ ਸ਼ੌਂਕ ਰੱਖਦੇ ਆ ਨੀਲੀ ਰਾਵੀ ਦਾ ਕੋਈ ਕੱਟਾ ਕਿਸੇ ਵੀਰ ਨੇ ਖਰੀਦਣਾ, ਮਾਲੀ ਖਰੀਦਣਾ, ਕ੍ਰਾਸ ਵੀ ਕਰਦਾ ਮੱਝਾਂ ਵੀ ਕ੍ਰਾਸ ਕਰਦਾ ਤੇ ਨਾਲ ਦੀ ਨਾਲ ਰੇਹੜੀ ਵੀ ਲੱਗਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਵੀਰੇ ਠੀਕ ਠਾਕ?
ਹਾਂਜੀ, ਕਿਰਪਾ ਜੀ ਮਹਾਰਾਜ ਦੀ।
ਠੀਕ ਆ। ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਿਓ।
ਨਾਮ ਮੇਰਾ ਨਿਰਭੈਅ ਸਿੰਘ, ਪਿੰਡ ਚੋਹਲਾ ਸਾਹਿਬ।
ਹਾਂ,
ਤੇ ਫੋਨ ਨੰਬਰ 8699773788।
ਠੀਕ ਆ।
ਹਾਂਜੀ।
ਤੇ ਹੋਰ ਭਾਊ ਜੀ ਕਿਵੇਂ ਸਿਹਤਾਂ, ਰਾਜੀ ਬਾਜੀ? ਠੀਕ ਹੈ, ਬਹੁਤ ਵਧੀਆ।
ਹਾਂਜੀ।
ਅੱਛਾ ਵੀਰੇ, ਇੱਕ ਗੱਲ ਇਹ ਦੱਸ ਦਿਓ ਵੀ ਮੰਨ ਲਓ ਵੀ ਆਪਣਾ ਜਿੰਨਾ ਵੀ ਹੈਗਾ ਵੀ ਡੇਅਰੀ ਦਾ ਕੰਮ ਹੀ ਆ, ਹਨਾ?
ਹਾਂਜੀ ਹਾਂਜੀ।
ਤੇ ਮਤਲਬ ਇੱਕ ਵਹਿੜਾਂ ਵੀ ਆਪਾਂ ਰੱਖੀਆਂ ਤੇ ਮੱਝਾਂ ਝੋਟੀਆਂ ਵੀ ਬਾਹਰ ਆਪਾਂ ਦਿਖਾਈਆਂ।
ਹਾਂਜੀ ਹਾਂਜੀ।
ਵੀ ਮੱਝਾਂ ਝੋਟੀਆਂ ਤਕਰੀਬਨ ਤੁਸੀਂ ਦੱਸਿਆ ਵੀ ਮੋਹਰਾ ਬਰੀਡ ਤੇ ਤੁਸੀਂ ਕੰਮ ਕਰਦੇ, ਵਿੱਚ 2 ਤੋਂ 3 ਨਗ ਨੀਲੀ ਰਾਵੀ ਦੀਆਂ ਮੱਝਾਂ ਵੀ ਚੰਗੀਆਂ ਨੇ।
ਹਾਂਜੀ।
ਠੀਕ ਆ। ਬਾਕੀ ਸ਼ੌਂਕ ਹੀ ਹੈ ਵੀਰੇ ਮਤਲਬ ਕਿ ਚੰਗਾ ਚੰਗਾ ਚਲੋ ਸੀਮਨ ਲੈਣ ਦਾ ਜਾਂ ਮਤਲਬ ਚੰਗੇ ਸੀਮਨ, ਚੰਗੀ ਬਰੀਡ ਤੇ ਕੰਮ ਕਰਨ ਦਾ।
ਹਾਂਜੀ ਹਾਂਜੀ, ਵਧੀਆ ਵਧੀਆ ਜੀ। ਹਾਂਜੀ, ਜ਼ਿਆਦਾਤਰ ABS ਦਾ ਸੀਮਨ ਵਰਤੀਦਾ ਜੀ।
ਆ ਆ ਠੀਕ ਆ।
ਇੱਕ ਥੋੜਾ ਸਸਤਾ ਵਾ ਤੇ ਹੈ ਟੌਪ ਦਾ ਜੀ।
ਰਿਜ਼ਲਟ ਕਿਵੇਂ ਦੇ ਆ?
ਰਿਜ਼ਲਟ ਬਹੁਤ ਵਧੀਆ ਜੀ।
ਠੀਕ ਆ,
ਕਰ ਲੋਗੇ ਜੇ ਨਾਰਮਲ ਨੂੰ ਪੜਾਈਏ 70% ਬੁੱਲ ਤੇ ਜਾਂਦੇ ਆ ਜੇ ਆਪਾਂ ਦੇਸੀ ਗਾਂ ਤੋਂ ਕੋਈ ਬੱਚੇ ਲਈਏ।
ਠੀਕ ਆ, ਠੀਕ ਆ। ਮੈਂ ਅੱਗੇ ਦੇਖ ਰਿਹਾ ਵੀ ਜਿੰਨਾ ਵੀ ਮਾਲ ਆਪਣੇ ਕੋਲ ਆ, ਤੁਸੀਂ ਜਿਹੜੀ ਆ ਵੈੜ ਵੀ ਆਪਾਂ ਦਿਖਾਉਣੀ ਹੈ ਜਿਹੜੀ ਸੇਲ ਕਰਦੇ ਆ, ਇਹ ਵੈੜ ਵੀ ਜਿਹੜੀ ਤੁਸੀਂ ਵਿਖਾਈ, ਇਹਦੀ ਮਦਰ ਜਿਹੜੀ ਆ ਆਪਣੇ ਕੋਲ ਘੱਟੋ ਘੱਟ 15ਵੇਂ ਸੂਬੇ ਦੇ ਵਿੱਚ ਆ।
ਹਾਂਜੀ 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 ਹਾਂਜੀ, 15ਵੇਂ ਸੂਏ ਆ ਜੀ।
ਵੀ ਵਾਕਈ ਜਿਹੜਾ ਵੀ 15 ਸੂਬੇ ਆਪਾਂ ਚੁਆਈ ਇਹਦੀ ਘਰੇ ਕੀਤੀ ਆ, ਨਹੀਂ ਤੇ ਇੰਨਾ ਪੁਰਾਣਾ ਪਸ਼ੂ ਵੈਸੇ ਵੀ ਲੱਭਦਾ ਘੱਟ।
ਚਵਾਈ ਆ। ਹਾਂਜੀ, ਹੁਣ ਇਹ 'ਚ ਰਹਿ ਗਏ 15 ਦਿਨ ਰਹਿ ਗਏ ਸੂਣ 'ਚ।
ਅੱਛਾ ਅੱਛਾ, ਠੀਕ ਆ।
ਹਾਂਜੀ। ਤੇ ਆ ਇਹਦੀ ਇੱਕ ਮੈਕਸਵੈਲ ਦੀ ਜਰਸੀ ਦੇ ABS ਦੇ।
ਅੱਛਾ ਜੀ, ਇਹਦੇ ਵਿੱਚੋਂ ਚੰਗੇ ਸੀਮਨ ਲੈ ਕੇ ਤੇ ਇੱਧਰ ਆ ਇੱਕ ਜਰਸੀ ਦੀ ਵੱਛੀ ਲਈ ਆ।
ਹਾਂਜੀ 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 ਹਾਂਜੀ
ਬਾਕੀ ਦੋਸਤੋ ਜਿਹੜੀ ਨਾਰਮਲ ਚਲੋ ਦੇਸੀ ਬਰੀਡ ਕਹਿ ਲਓ ਚਾਹੇ ਕ੍ਰਾਸ ਬਰੀਡ ਕਹਿ ਲਓ, ਉਹਦੇ ਵਿੱਚ ਵੀਰ ਨੇ ਸੀਮਨ ਚੰਗੇ ਚੰਗੇ ਰਖਵਾ ਕੇ ਗਾਂ ਪਰਸੈਂਟੇਜ ਦੇ ਉੱਪਰ ਸੁਧਾਰ ਕੀਤਾ, ਗਾਂ ਨਸਲ ਬਰੀਡ ਤੇ ਥੋੜਾ ਥੋੜਾ ਸੁਧਾਰ ਕੀਤਾ।
ਹਾਂਜੀ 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 ਹਾਂਜੀ। ਹਾਂ, ਗਾੜੀ ਇਹ ਉਹਦੀ ਵੱਛੀ ਆ ਗਈ ਇਹਦੀ, ਇਹ 50 062 ਦੀ ਹੈ ਜੀ।
ਇਹ 50 ਦੀ ਆ।
ਹਾਂਜੀ, ਇਹ 40 ਕੁ ਦਿਨ ਦੀ ਹੈਗੀ ਆ ਜੀ।
ਅੱਗੇ ਹੋਰ ਫਰਕ ਪੈ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ।
ਜਿਹੜੀ ਇਹਦੀ ਵੱਛੀ ਹੋਊਗੀ, ਉਹ 90% ਹੋਊਗੀ। ਜਿਹੜੀ ਗਾੜੀ ਹੋਊਗੀ ਉਹ ਤੋਂ ਬਰੀਡ।
ਹਾਂ, ਤੇ ਤੀਜੀ ਚੌਥੀ ਚੌਥੀ ਪੀੜ੍ਹੀ 'ਚ ਜਾ ਕੇ ਗੱਲ ਬਣਨੀ ਸ਼ੁਰੂ ਹੋ ਜਾਂਦੀ।
ਹਾਂ, ਜਾਂ ਚੌਥੀ ਪੀੜ੍ਹੀ ਦੇ ਵਿੱਚ ਮਤਲਬ ਪਿਓਰ ਹੋ ਜੂਗੀ। ਇਹ ਹੁਣ ਇਹਦੀ ਤੀਜੀ ਪੀੜ੍ਹੀ ਹੈਗੀ, ਇਹ ਗਾਂ ਵੱਲੋਂ ਦੂਜੀ ਆ ਤੇ ਇਹਦੀ ਫਿਰ ਤੀਜੀ ਗਏ।
ਹਾਂ, ਲਓ ਵੀ ਇਹ ਇੱਥੇ ਆ ਕੇ ਦੋਸਤੋ ਤੁਸੀਂ ਰਿਜ਼ਲਟ ਵੇਖ ਸਕਦੇ ਜੇ।
ਹਾਂਜੀ,
ਆਹ ਜਿਹੜੀ ਤੁਸੀਂ ਵਹਿੜ ਗਾਂ ਵੇਖ ਸਕਦੇ ਜੇ, ਕੋਈ ਥਾਰ ਪਾਰਕਰ ਦੇ ਵਿੱਚ ਲਾ ਲਿਆ ਜੇ, ਬਾਕੀ ਆਪਦੀ ਸਮਝ ਤੁਸੀਂ ਵੇਖ ਲਿਆ ਜੇ।
ਥਾਰ ਪਾਰਕਰ ਲਾ ਲਓ ਜਾਂ ਕੋਈ ਵੀ ਲਾ ਲਓ।
ਇਹਦੇ ਤੋਂ ਵੀਰ ਹੋਣਾਂ ਨੇ ਇੱਕ ਵਹਿੜ ਲਈ ਹੈ ਜਰਸੀ ਦੇ ਵਿੱਚ, ਉਹ ਅੱਗੇ ਤੁਸੀਂ ਵੇਖ ਲਿਆ ਬੱਚਾ 50-062,
ਹਾਂਜੀ, ਉਹ ਆ 50 62, ਉਹ ਮੈਕਸਵੈਲ ABS ਦੀ।
ਉਹ ABS ਦੀ ਆ, ਮੈਕਸਵੈਲ ਦੀ, ਠੀਕ ਆ ਜੀ।
ਹਾਂਜੀ ਤੇ
ਇਸ ਕਰਕੇ ਗਾਂਹ ਦੀ ਗਾਂਹ ਨਸਲ ਬਰੀਡ ਤੇ ਕੰਮ ਕੀਤਾ। ਬਰੀਡਾਂ ਨਸਲਾਂ ਬੇਸ਼ੱਕ ਵੀਰ ਹੋਣਾਂ ਕੋਲ ਦੇਸੀ ਦੋਗਲੀਆਂ ਪਹਿਲੇ ਸਮੇਂ ਦੇ ਵਿੱਚ, ਤੇ ਫਿਲਹਾਲ ਉਹਨਾਂ ਦੇ ਵਿੱਚੋਂ ਚੰਗਾ ਸੀਮਨ ਵੀਰ ਹੋਣਾਂ ਰਖਾਇਆ, ਚੰਗੇ ਬੁੱਲਾਂ ਦਾ ਸੀਮਨ ਰਖਵਾਇਆ ਤੇ ਪਰਸੈਂਟੇਜ ਦੇ ਉੱਪਰ ਸੁਧਾਰ ਕੀਤਾ ਕਿ ਨਸਲ ਬਰੀਡ ਤੀਜੀ ਚੌਥੀ ਪੀੜ੍ਹੀ ਦੇ ਵਿੱਚ ਕਾਫੀ ਸੁਧਾਰ ਹੋ ਜਾਂਦਾ ਹੈ।
ਹਾਂਜੀ
ਕੰਮ ਕਰਨਾ ਪੈਂਦਾ ਨਸਲ ਬਰੀਡ ਦੇ ਉੱਤੇ। ਤੇ ਬਾਕੀ ਮੱਝਾਂ ਵਿੱਚ ਵੀ ਤੁਸੀਂ ਇਹੋ ਟਾਈਮ ਹੀ ਦੱਸਣ ਡਿਆ ਵੀ ਆਪਣਾ ਬੇਸ਼ੱਕ ਜਿਹੜਾ ਸੀਮਨ ਤੁਸੀਂ ਦੱਸਿਆ ABS ਦਾ
ਹਾਂਜੀ ਹਾਂਜੀ। ABS ਦਾ, ਨੀਲੀ ਰਾਵੀ ਦਾ ABS ਚ ਆਉਂਦਾ ਨਹੀਂ ਆ, ਉਹ ਇਸ ਵਾਰ ਕੇ ਗੜਵਾਸੂ ਦਾ ਵਰਤ ਲਈਦਾ ਵਾ ਜਾਂ ਲੋਕਲ ਜਿੰਨਾ ਮਾਲੀ ਹੁੰਦੇ ਆ ਘਰ ਪ੍ਰਾਈਵੇਟ।
ਆ। ਅੱਛਾ ਜੀ, ਪਹਿਲੇ ਪੁਲੇ ਸੂਏ ਵੀਰ ਫਿਰ ਝੋਟੀਆਂ ਦਾ ਰਿਕਾਰਡ ਸਹੀ ਰਹਿ ਜਾਂਦਾ।
ਇਹ ਆਪਣੀ ਤੇ 11-12 ਲੀਟਰ ਪਹਿਲੇ ਸੂਏ ਦਿੰਦੀਆਂ, ਹੁਣ ਆਪਣੀਆਂ 14-14 ਲੀਟਰ ਤੇ ਮੱਝਾਂ ਹੈਗੀਆਂ ਨਾਰਮਲ।
ਹਾਂ, ਫਿਰ ਵੀ ਪਹਿਲੇ ਸੂਏ 11-12 ਲੀਟਰ ਕੋਈ ਚਵਾ ਜੇ ਨਾ, ਕਹਿੰਦੀ ਘੁੰਮਦੀ ਝੋਟੀ ਆ, ਚੰਗੀ ਝੋਟੀ ਆ।
ਹਾਂਜੀ, 11 ਕਹਿੰਦੀ। ਹਾਂਜੀ ਹਾਂਜੀ ਹਾਂਜੀ
ਅੱਛਾ ਨਿਰਭਉ ਬਾਈ, ਇੱਕ ਆਪਣੇ ਕੋਲ ਜਿਹੜੀ ਇੱਧਰ ਆ ਵੈੜ ਸੇਲ ਕਰਦੇ ਪਏ ਆ, ਕੀ ਵੇਰਵਾ ਇਸ ਵੈੜ ਦਾ?
ਹਾਂਜੀ।
ਇਹ ਆਈ ਇਹਦੇ ਪੇਟੋਂ ਹੀ ਆ ਕਰਮ ਵਾਲੀ, 15 ਸੂਬੇ ਵਾਲੀ ਵੈੜ ਦੇ।
ਹਾਂ, ਇਹਦੇ ਪੇਟੋਂ ਹੀ ਆਈ ਆ। ਹਾਂਜੀ ਹਾਂਜੀ।
ਹਾਂ ਠੀਕ ਆ।
ਇਹ ਜਿਹੜੀ ਗਾਂ ਹੈ, ਇਹ ABS ਦੇ HF ਦੇ ਬਰੈਵੋ ਬੁੱਲ ਦੀ ਆ। ਹਾਂਜੀ, ਬਰੈਵੋ ਦੀ ਆ ਜੀ, ABS ਦੇ ਬਰੈਵੋ ਦੀ।
ਅੱਛਾ, ਇਹ ਬਰੈਵੋ ਦੀ ਆ। ਹਾਂ
ਗਾੜੀ ਇਹ ਵੱਛੀ ਆ ਗਈ ਆ ਇਹਦੇ ਪੇਟੋਂ, ਇਹਦੇ ਡੀਜ਼ਲ ਦੀ। ਸੀਮਨ ਸਲੋ ਆਪਣੇ ਕੋਲ ਸਾਰੇ ਹੈਗੇ ਜੀ, ਡੀਜ਼ਲ ਦੀ।
ਠੀਕ। ਇਹ ABS ਕਿਹੜੇ ਦੀ? ਡੀਜ਼ਲ ਦੀ। ਲੈ ਵੀ ਇਹ ABS diesel ਦੀ ਹੈ, ਠੀਕ ਹੈ ਜੀ।
ਜੀ ਹਾਂਜੀ।
ਵੱਛੀ ਕਰੋ ਚੈੱਕ। ਇਹ ਹਫਤੇ ਦੇ ਅਣਬਣ ਸਮਾਂ ਹੋ ਗਿਆ ਸੂਈ ਨੂੰ।
ਹਾਂ, 5-6 ਲਾ ਲਓ, ਸੋਮਵਾਰ ਸੂਈ ਹੈ, ਸੋਮ ਜਾਂ ਮੰਗਲਵਾਰ।
ਠੀਕ ਆ, ਸੋਮ ਮੰਗਲਵਾਰ ਦੋਸਤੋ ਸੂਈ ਆ, ਇੱਕ ਹਫਤਾ 7 ਦਿਨ 6 ਦਿਨ ਇੱਥੇ ਆਈਡੀਆ ਲਾ ਲਿਆ ਜੇ।
ਹਾਂਜੀ ਹਾਂਜੀ।
ਇਹਦਾ ਵੀਰੇ ਕੀ ਵੇਰਵਾ ਰਿਹਾ ਪਿਛਲੇ ਸੂਬਿਆਂ ਦਾ? ਪਹਿਲਾ ਦੂਜਾ ਸੂਆ ਤੁਸੀਂ ਘਰੇ ਚਵਾਈ?
ਇਹਦਾ ਪਹਿਲੇ ਸੂਏ 15 ਕਿਲੋ ਦੁੱਧ ਸੀ, ਦੂਜੇ 17।
ਹਾਂ
ਐਰ ਕੀ ਮੀਂਹ ਦੇ ਇੱਕ ਸੂੰਦੀ ਗਰਮੀ ਚ, ਤਾਂ ਕਰਕੇ ਜੇ ਸਿਆਲ ਚ ਹੋਵੇ ਤੇ 20 ਤੋਂ ਪਾਰ ਚੱਲ ਜੇ, 17-18 ਦਾ ਤੇ ਆਰਡਰ ਗਰੰਟੀ ਆ ਕਿ ਦਊਗੀ।
ਠੀਕ ਆ, ਹਾਂ
ਹਾਂਜੀ
ਠੀਕ ਆ, ਠੀਕ ਆ, ਠੀਕ ਆ। ਲਓ ਵੀ 17 18 ਦਾ ਵੀਰਾਂ ਦਾ ਵੀ ਆਈਡੀਆ ਹੈਗਾ ਵੀ ਦਊਗੀ। 15 15 ਲੀਟਰ ਪਿਛਲੇ ਸੂਇਆਂ ਚ ਦੁੱਧ ਚਵਾਇਆ ਇਹਨੇ।
ਹਾਂਜੀ।
ਹੁਣ ਬੋਲੇ ਦੀ ਗੱਲ ਕਰ ਲਈਏ ਜਾਂ ਕੱਚਾ ਦੁੱਧ ਹੀ ਮੰਨ ਲਈਏ, ਕਿੰਨਾ ਕੁ ਇਸ ਵਕਤ?
ਇਸ ਵਕਤ ਕੁੱਲ ਮਿਲਾ ਕੇ 13 ਲੀਟਰ 13-14 ਦੇ ਵਿੱਚ ਆ ਜੀ।
13 14 ਲੀਟਰ।
ਹਾਂਜੀ, ਬਹੁਤ ਵਧੀਆ ਜੀ।
ਬਾਕੀ ਥਣ ਥੁਣ ਚੰਗਾ, ਚਵਾਈ ਚੰਗੀ ਹੈ ਵੀਰੇ। ਲਓ ਵੀ ਬਾਕੀ ਹੱਥੀ ਚਵਾਈ ਵੀ ਈਜ਼ੀਲੀ ਕੋਈ ਭਰਾ ਕਰ ਸਕਦਾ, ਮਸ਼ੀਨੀ ਚਵਾਈ ਵੀ ਕਰ ਸਕਦੇ ਹੋ।
ਇਹ ਮਸ਼ੀਨ ਨਾਲ ਵੀ ਕਰ ਲਈਦੀ, ਹੱਥੀਂ ਵੀ ਕਰ ਲਈਦੀ ਹੈ ਜੀ। ਹਾਂਜੀ, ਉਹ
ਵੱਛੀ ਮਗਰ ਆ, ਇੱਕ ਵਾਰੀ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ। ਵੈਸੇ ਚੰਗੇ ਸੀਮਨ ਦੀ ਆਪ ਆ, ਉਹ ਗੱਲ ਵੱਖ ਆ ਵੀ ਥੋੜੀ ਨਾਰਮਲ ਨਸਲ ਬਰੀਡ ਜਿਹੜੀ ਇਹਦੀ ਮਦਰ ਆਪਾਂ ਤੁਹਾਨੂੰ ਦਿਖਾਈ, ਭਾਵੇਂ ਕੋਈ ਥਾਰ ਪਾਰਕਰ ਮੰਨ ਲੇ, 15 ਸੂਬੇ ਵਾਲੀ ਵੈੜ ਦੇ ਵਿੱਚੋਂ ਇਹ ਆਈ ਆ। ਤੇ ਬਾਕੀ ਸੁਧਾਰ ਇਸੇ ਤਰ੍ਹਾਂ ਹੀ ਹੁੰਦਾ ਅੱਗੇ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਆ ਨਸਲ ਬਰੀਡ ਤੇ। ਸੋ ਚੱਡੇ ਲੇਵੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ ਆ। ਸੋ ਦੁੱਧ ਵੀਰਾਂ ਦਾ ਵੀ ਹੁਣ ਗਰਮੀ ਸੀਜ਼ਨ ਦੇ ਵਿੱਚ ਸੂਈ ਆ, ਇਸ ਕਰਕੇ ਥੋੜਾ ਜਿਹਾ ਫਰਕ ਰਹੂਗਾ, ਕਿਉਂਕਿ ਜੇ ਸਿਆਲ ਫੇਰਦੀ, ਠੀਕ ਆ। ਦੇਖਦੇ ਆ ਗਰਲਾ ਵੇਖ ਉਵੇਂ ਪੂਰੀ ਤੂਣ ਕਰਮਾਂ ਆ। ਆਪ ਵੀ ਆਪ ਫੁੱਲ ਵਜਨ ਵੇਟ ਆ, ਠੀਕ ਆ ਜੀ। ਥਣ ਇਹਨੂੰ ਕਰਮਾਂ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਸੋ ਦੋਹਰਾ ਹੀ ਥਣ ਲੱਗਾ। ਬਾਕੀ ਚਵਾਈ ਚਬੂਈ ਦੀ ਤੁਹਾਨੂੰ ਦੱਸ ਹੀ ਦਿੱਤੀ ਵੀ ਓਕੇ ਰਿਪੋਰਟ ਆ ਬਿਲਕੁਲ। ਚੋਣ ਚਵਾ ਦੀ ਇੱਕ ਨੰਬਰ ਆ। ਕੋਈ ਭਰਾ ਇੱਥੇ ਆਣ ਕੇ ਚੋ ਕੇ ਤਸੱਲੀ ਕਰਨੀ ਚਾਹੁੰਦਾ ਤੇ ਇੱਥੇ ਕਰ ਸਕਦੇ ਹੋ ਤੁਸੀਂ। ਹੈ ਠੰਡੀ ਸੀਲ ਸਾਊ, ਇੱਧਰ ਵੇਖੋ, ਠੀਕ ਆ ਜੀ। ਕੋਈ ਵੰਗਾ ਨਹੀਂ, ਕੋਈ ਢੰਗਾ ਨਹੀਂ, ਇਸੇ ਤਰ੍ਹਾਂ ਬਹਿ ਕੇ ਚਵਾਈ ਕਰਨੀ ਆ, ਕੋਈ ਲੱਤ ਛੜ ਵਾਲਾ ਕੰਮ ਹੀ ਨਹੀਂਗਾ। ਲਓ ਜੀ, ਸੋ ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਨਾਰਮਲੀ ਘਰੇ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਉਹਨਾਂ ਦੇ ਵੀ ਮਤਲਬ ਦੀ ਵੈੜ ਆ। ਬਹੁਤ ਖੂਬਸੂਰਤ, ਪੂਰੀ ਭਾਰੀ ਫੁੱਲ ਵਜਨ weight ਦੇ ਵਿੱਚ ਆ। ਤੇ ਦੁੱਧ ਨਿਰਭਉ ਬਾਈ ਚਵਾਊਗੀ ਘੱਟੋ ਘੱਟ 15 16 ਇਸ ਵਕਤ?
ਸੋ 17 ਦੀ ਗਰੰਟੀ।
17 ਦੀ ਫੇਰ ਗਰਮੀ ਹੈ ਨਾ ਥੋੜਾ ਜਿਹਾ।
ਹਾਂਜੀ, ਬਾਕੀ ਉਹ ਆਪਦੀ ਮੈਨੇਜਮੈਂਟ ਤੇ ਆ, ਵੱਧ ਚੋਲੇ ਉਹ ਅਗਲੇ ਦੀ ਸਾਂਭ ਆ।
ਆ ਬਿਲਕੁਲ, ਅੱਗੇ ਕਿਸੇ ਦੇ ਪ੍ਰਬੰਧ ਤੇ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰਦੇ ਪਏ ਆ, ਦੇਣੀ ਕਿੰਨੇ ਦੀ ਆਪਾਂ ਅੱਜ?
ਭਾਜੀ ਆਪਾਂ ਜ਼ਿਆਦਾ ਰੇਟ ਨਹੀਂ ਕਰਦੇ, ਆਪਾਂ 65,000 ਰੁਪਏ ਦੀ ਮੁੱਲ ਰੱਖਦੇ ਆ ਤੇ 62 ਦੀ 63 ਦੀ ਦੇ ਦਾਂਗੇ ਜੀ।
ਹਾਂਜੀ, ਵੱਛੀ ਵੈੜ ਚੰਗੀ ਆ।
ਵੈੜ ਬਹੁਤ ਟੌਪ ਦੀ ਹੈ ਜੀ।
ਹਾਂ, ਮੈਂ ਵੀ ਇਹ ਲੈ ਗਿਆ ਕੋਈ ਵੀਰ ਤੇ ਮੱਝ ਹੀ ਲੈ ਗਿਆ ਹਨਾ।
ਮੱਝ ਲੈ ਗਿਆ।
ਠੀਕ ਆ।
ਫੈਂਟ ਵੀ ਇਹਦੀ ਮੇਰੇ ਖਿਆਲ ਨਾਲ ਇਸ ਵਕਤ 4.5 ਦੇ ਲਗਭਗ ਆਉਂਦੀ ਹੈ ਤੇ ਸੱਜਰ ਆ।
ਹਾਂ,
ਇਹ 6 ਦੇ ਜੇ ਮੰਨ ਲਓ ਮਹੀਨੇ ਤੱਕ 6 ਤੇ ਚੱਲ ਜੂਗੀ, 5 ਤੋਂ ਪਲੱਸ ਵੈਣ।
ਠੀਕ ਆ।
ਹਾਂਜੀ,
ਲਓ ਵੀ ਅੱਜ
62,000 ਦੀ।
ਇਹ 62,000 ਦੀ ਮਿਲ ਜੂਗੀ। ਡਿਮਾਂਡ 65 ਕਰਾ ਲਓ, ਕੁਝ ਵੀ ਕਰਾ ਲਓ, ਠੀਕ ਆ ਜੀ। ਇਹ 62,000 ਦੀ ਲੈਣ ਦੇਣਾ। ਥੋੜਾ ਜਿਹਾ ਲਾਗੇ ਤੋਂ ਹੋ ਸਕਦਾ ਆਪਾਂ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਥਣ ਥੁਣ। ਆਹ ਦੇਖੋ ਜੀ, ਸੋ ਚਾਰੇ ਥਣ ਇੱਕੋ ਜਿਹਾ ਹਵਾਨਾ ਲੇਵਾ, ਪੱਧਰ ਬੈਕ ਸਾਈਡ ਤੋਂ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ।
ਹਾਂਜੀ, ਮਾਰ ਗਿਆ।
ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਆ ਜੀ। ਸੋ ਚਵਾਈ ਚਵੂਈ ਦੀ ਬਿਲਕੁਲ ਇੱਕ ਨੰਬਰ ਆ, 62,000 ਦੀ ਇਹ ਵੈੜ ਮਿਲ ਜੂਗੀ। ਇਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮਾਲੀ ਦਿਖਾ ਦਿੰਨੇ ਆ। ਇਹ ਵੀਰ 507 ਸੀਮਨ ਦਾ ਦੱਸ ਰਿਹਾ, ਠੀਕ ਆ ਜੀ। ਤੇ ਫਿਲਹਾਲ ਪਹਿਲਾਂ ਜਿਹੜਾ CIRB ਨਾਭੇ ਵਾਲਿਆਂ ਕੋਲ ਸੀਗਾ, ਠੀਕ ਆ ਜੀ। ਹੁਣ ਇਹ ਗੜਵਾਸੂ ਆ ਗਿਆ ਜੀ, ਹੁਣ ਗੜਵਾਸੂ ਯੂਨੀਵਰਸਿਟੀ ਦੇ ਕੋਲ ਆ 507।
ਇਹ ਗੜਵਾਸੂ ਯੂਨੀਵਰਸਿਟੀ ਤੋਂ ਆ ਜੀ।
ਉਸੇ ਸਾਹਣ ਦਾ, ਉਸੇ ਬੁੱਲ ਦਾ ਜਿਹੜਾ ਦੋਸਤੋ ਇਹ ਬੱਚਾ। ਨੀਲੀ ਰਾਵੀ ਨੂੰ ਕਾਫੀ ਭਰਾ ਪ੍ਰੇਮ ਕਰਦੇ ਆ, ਸ਼ੌਂਕ ਰੱਖਦੇ ਆ। ਕਿਸੇ ਵੀਰ ਨੇ ਆਪਦੇ ਮਾਲ ਦੇ ਵਿੱਚ ਖਾਸ ਤੌਰ ਤੇ ਜਿਨ੍ਹਾਂ ਭਰਾਵਾਂ ਦੇ ਕੋਲ ਨੀਲੀ ਰਾਵੀ ਦੇ ਪਸ਼ੂ ਆ, ਸੋ ਸੀਮਨ ਜਿਹੜੇ ਹਿਸਾਬ ਰੁੱਖ ਦਾ ਪਸ਼ੂ ਹੁੰਦਾ ਦੋਸਤੋ, ਉਹ ਸੀਮਨ ਲਵਾਇਆ ਕਰੀਏ ਤੇ ਫਿਰ ਬਹੁਤ ਵਧੀਆ ਵਾ, ਠੀਕ ਆ ਜੀ। ਤੇ
ਨਾਰਮਲ ਸੇਵਾ ਦੇ ਭਾਜੀ 14 ਕਿਲੋ ਮਾਂ ਥੱਲੇ ਦੁੱਧ ਇਹਦਾ। ਇਸ ਵਕਤ ਇਹਦੀ ਮਾਂ 6 ਮਹੀਨਿਆਂ ਦੀ ਗੱਭਣ ਆ, 8 ਕਿਲੋ ਦੁੱਧ ਹੈ ਜੀ।
ਇਹਦੀ ਮਾਂ ਥੱਲੇ, ਹਾਂ, ਬਾਕੀ ਇਹਦੀ ਮਾਂ ਵੀ ਆਪਣੇ ਕੋਲ ਹੀ ਆ, ਉਹ ਸਾਹਮਣੇ ਬੱਝੀ ਆ।
ਹਾਂਜੀ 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 ਹਾਂਜੀ
ਕਿਸੇ ਭਰਾ ਨੇ ਇਹਦੀ ਮਾਂ ਵੇਖਣੀ ਆ ਨੀਲੀ ਰਾਵੀ ਦੇ ਵਿੱਚ ਦੋਸਤੋ, ਇਹਦੀ ਮਦਰ ਆ ਤੇ ਮਦਰ ਵੀਰ ਹੋਣਾਂ ਦੇ ਕੋਲ ਹੀ ਆ। ਬਿਲਕੁਲ ਤੁਸੀਂ ਵੇਖੋਗੇ ਵੀ ਆ ਜਿਹੜਾ 5-7 ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾ ਰਹੇ ਆ, ਇਹਨਾਂ ਦੇ ਵਿੱਚ ਦੋ ਮੱਝਾਂ ਨੀਲੀ ਰਾਵੀ ਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਇਹਦੀ ਮਦਰ ਆ। ਕੋਈ ਭਰਾ ਆਉਂਦਾ ਤੇ ਇੱਥੇ ਵੇਖ ਸਕਦੇ ਆ ਵੀ ਇਹ ਗੱਲਬਾਤ ਨਹੀਂ ਵੀ ਵਿਕ ਗਈ ਆ, ਰਿਸ਼ਤੇਦਾਰਾਂ ਕੋਲ ਆ, ਠੀਕ ਆ ਜੀ।
ਹਾਂਜੀ ਹਾਂਜੀ
ਇਹ ਕੋਲ ਮਿਲੂਗੀ ਤੁਹਾਨੂੰ ਇਹਦੀ ਮਦਰ। ਮਦਰ ਕਿੰਨੀ? 14 15 14 ਲੀਟਰ, 14 ਕੁ ਲੀਟਰ, 14 ਕੁ ਲੀਟਰ।
ਹਾਂਜੀ, 14 ਲੀਟਰ ਨਾਰਮਲ ਸੇਵਾ ਦੀ। ਹਾਂਜੀ
ਸੋ ਬਾਕੀ ਫੇਸ ਕੁਆਲਿਟੀ ਇਹਨੂੰ ਵੀ ਨਿਰਭੈ ਭਾਈ ਵਿਖਾਇਓ ਜੇ ਇੱਕ ਵਾਰੀ ਮੂੰਹ ਇਹਨੂੰ ਦਿਖਾ ਦੇ। ਹੋਰ ਸਟੇਟ ਪਟਾ ਆ ਗਿਆ, ਠੀਕ ਆ ਜੀ। ਬਿੱਲੀ ਮਣਕੀ ਅੱਖ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਗੋਲ ਕਰ ਗਿਆ ਸਿੰਗ ਮਾਲੀ ਇੱਥੋਂ ਹੀ। ਇਹ ਅੱਗੇ ਜੰਪ ਵੀ ਲਾਉਂਦਾ ਬਾਈ, ਜੰਪ ਵੀ ਲਾਉਂਦਾ ਗਾ, ਰੇੜੀ ਵੀ ਲੱਗਾ।
ਹਾਂਜੀ, ਵਧੀਆ ਲਾਉਂਦਾ ਜੀ। ਹਾਂਜੀ ਹਾਂਜੀ, ਇਹ 3.25 ਸਾਲ ਦਾ ਜੀ।
ਹਾਂ ਠੀਕ ਹੈ, ਠੀਕ ਹੈ। ਚੌਕ ਦੇ ਕਰ ਗਿਆ ਬਰਾਬਰ ਹਨਾ।
ਹਾਂਜੀ ਹਾਂਜੀ
ਠੀਕ ਹੈ, ਇਹਨੂੰ ਤੋਰ ਦਿਆ ਜੀ ਵੀਰੇ।
ਕਿਆ ਪਤਾ।
ਲਓ ਵੀ ਠੀਕ ਆ ਜੀ। ਸੋ ਨਿਸ਼ਾਨੀਆਂ ਇਹਦੀਆਂ ਦੋਸਤੋ ਪੂਰੀਆਂ ਕਵਰ ਆ। ਹਵਾਨੇ ਬਿਲਕੁਲ ਜੇਕਰ ਗੱਲ ਕਰੀਏ ਮੂਤਰੀ ਤੇ, ਠੀਕ ਆ ਜੀ, ਉੱਥੇ ਵੀ ਨਿਸ਼ਾਨ ਹੈਗਾ ਧੁੰਨ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਡੱਬ ਡੁੱਬ ਤੁਸੀਂ ਵੇਖ ਸਕਦੇ ਜੇ ਪ੍ਰੋਪਰ, ਬਾਕੀ ਚਾਰੇ ਪੈਰ ਕੋਈ ਫਾਲਤੂ ਵਾਧੂ ਘਾਟੂ ਨਿਸ਼ਾਨ ਨਹੀਂ ਹੈਗਾ ਮਾਲੀ ਦੇ ਵਿੱਚ, ਵੀ ਕਈ ਵਾਰ ਹੁੰਦਾ ਵੀ ਪਿੱਠ ਤੇ ਜਾਂ ਖੁੱਚਾਂ ਤੋਂ ਉੱਪਰ, ਬਾਕੀ ਝਾਲਰ ਤੇ ਇੱਕ ਤੁਹਾਨੂੰ ਨਿਸ਼ਾਨ ਮਿਲੂਗਾ, ਇੱਕ ਧੁੰਨ ਤੇ ਮਿਲੂਗਾ, ਤੇ ਬਾਕੀ ਚਾਰੇ ਪੈਰ ਮਾਰਕਿੰਗ ਦੇ ਵਿੱਚ ਮਿਲਣਗੇ।
ਕੋਈ ਫਾਲਤੂ ਮਾਰਕਿੰਗ ਨਹੀਂ ਆ। ਹਾਂਜੀ,
ਪੂਛ ਹਾਫ ਵਾਈਟ ਆ, ਅੱਖ ਬਿੱਲੀ ਮਣਕੀ ਆ ਤੇ ਰੈੱਡ ਕੋਲੇ ਆ, ਠੀਕ ਆ ਜੀ। ਸਟੇਟ ਪਟਾ ਆ ਜਾਂਦਾ। ਬਹੁਤ ਵਧੀਆ ਚੰਗੇ ਸਟਰਕਚਰ ਦੇ ਵਿੱਚ ਇਹ ਕੱਟਾ, ਇਹ ਮਾਲੀ ਆ।
ਇਹ ਕ੍ਰਾਸ
ਸੋ ਮਦਰ ਜਿਹੜੀ ਆ ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਮਦਰ ਵੀਰ ਹੋਣਾਂ ਦੇ ਕੋਲ ਆ, ਮਾਲ ਦੇ ਵਿੱਚ ਹੀ ਖੜੀ ਆ।
ਕਿੱਦਾਂ ਨਹੀਂ, ਇਹ ਕਵਲ
ਟੈਸਟੀਕਲਾਂ ਦਾ ਨਲਾਂ ਨੂਲਾਂ ਦਾ ਬੜਾ ਸਾਫ ਸੁਥਰਾ, ਠੀਕ ਆ ਜੀ, ਬਿਲਕੁਲ ਸਟੇਟ ਟੈਸਟੀਕਲ ਨੇ। ਮੱਝਾਂ ਮੁੱਝਾਂ ਕੋਈ ਝੋਟੀਆਂ ਕੱਟੀਆਂ ਇਹ ਤੋਂ ਬਣੀਆਂ ਸੋਰੀਆਂ ਹੈਗੀਆਂ ਜੀ?
ਇਹ ਭਾਜੀ ਲਾਈਆਂ ਬਥੇਰੀਆਂ ਇਹਨੇ, ਪਰ ਅਜੇ ਰਿਜ਼ਲਟ ਆਏ ਨਹੀਂ।
ਆ ਹਜੇ ਨਹੀਂ ਹੈ ਟਾਈਮ ਆ ਵੀ ਗੱਬਣਾ ਗੁੱਬਣਾ ਠਹਿਰੀਆਂ ਨੇ ਅਜੇ।
ਮਤਲਬ ਹਾਂਜੀ, ਗੱਬਣਾ ਸਾਉਣ ਭਾਦੋਂ ਚ ਰਿਜ਼ਲਟ ਆਊ ਇਹਦਾ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਗੱਬਣਾ ਜ਼ਰੂਰ ਠਹਿਰੀਆਂ ਨੇ, ਠੀਕ ਆ ਜੀ, ਝੋਟੀਆਂ ਮਈ, ਬਾਕੀ ਰਿਜ਼ਲਟ ਆਉਣਾ ਹਜੇ ਬਾਕੀ ਆ, ਠੀਕ ਆ ਜੀ। ਤੇ ਬਾਕੀ ਹਾਈਟ ਕੱਦ ਮਾਲੀ ਦਾ ਸੋਹਣਾ ਹੈ, ਠੀਕ ਆ, ਹਾਈਟ ਕੱਦ ਚੰਗਾ, ਥੋੜਾ ਜਿਹਾ ਕਿਸੇ ਭਰਾ ਭਰਾ ਦਾ ਧਿਆਨ ਚੰਗਾ ਰਿਹਾ, ਠੀਕ ਆ ਜੀ, ਤੇ ਮੈਨੂੰ ਲੱਗਦਾ ਵੀ ਜਵਾਨ ਹੁੰਦੇ ਤੱਕ ਕਰਮ ਵਾਲਾ ਕੰਨਿਆਂ ਕੁੰਨੀਆਂ ਬਰਾਬਰ ਕਰਦੇ ਤੱਕ ਕੱਦ ਮਾਲੀ ਹੋਰ ਚੰਗਾ ਕਰ ਜੂਗਾ। ਸੋ ਸੋਹਣਾ ਮਾਲੀ
ਇਹ ਰਾਜੀ ਹੀ, ਇਹ ਰਾਜੀਆਂ ਦੇ ਛੱਡਣਾ ਕਰਕੇ ਥੋੜਾ ਜਿਹਾ ਫਰਕ ਪੈ ਗਿਆ ਇਹਦਾ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਨਵੀਂ
ਉਹਦੇ ਕਰਕੇ ਥੋੜਾ ਕਿਤੇ ਨਾ ਕਿਤੇ ਐਨੀਮਲ ਦੇ ਵਿੱਚ ਫਰਕ ਪੈਂਦਾ ਹੈ। ਠੀਕ ਆ। ਅੱਛਾ, ਇਹਦਾ ਵੀਰੇ ਮੁੱਲ ਕੀ ਕਰਦੇ ਆ, ਵੇਚ ਰਹੇ ਆ ਅੱਜ ਤੁਸੀਂ ਸੇਲ?
ਮੁੱਲ ਭਾਜੀ ਜੈਨੂਅਲ 55,000 ਰੁਪਈਆ।
55।
ਹਾਂਜੀ, ਕੋਈ ਆਪਾਂ ਵੱਧ ਨਹੀਂ ਮੰਗਿਆ, ਜਾਇਜ਼ ਰੇਟ ਮੰਗੇ ਆ ਜਿੰਨੇ ਕੁ ਆਪਾਂ ਲੈਣੇ ਆ।
ਠੀਕ ਆ ਵੀਰੇ, ਠੀਕ ਠੀਕ ਆ। ਤਾਂ ਕਿਸਾਨ ਵੀਰੋ ਅੱਜ ਮਾਲੀ ਮਿਲ ਜੂਗਾ ਤੁਹਾਨੂੰ, ਨੀਲੀ ਰਾਵੀ ਦਾ ਕੱਟਾ ਬਹੁਤ ਪਿਆਰਾ, ਰੇੜੀ ਵੀ ਲੱਗਾ, ਅੱਗੇ ਜੰਪ ਵੀ ਲਾਉਂਦਾ, ਠੀਕ ਆ ਜੀ।
ਜਿਹੜੀ ਉਹ ਛਿੱਕੇ ਫੜੀ ਸੀਮਨ ਸਟਾ ਫੜੀ, ਉਹ ਫੜੀ ਚਿੱਟੀ ਬੋਤਲ ਜੀ।
ਤੇ ਬਾਕੀ
ਬਾਕੀ ਸੀਮਨ ਸਟਰਾ ਵਿਖਾ ਦਿੰਦੇ ਆ, ਬਾਕੀ ਜਿੰਨੇ ਵੀ ਆਪਣੇ ਬਰੀਡ ਤੇ ਜੀ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਸੋ ਇਹ ਅੱਜ ਦੋ ਹੀ ਐਨੀਮਲ ਵੀਰ ਹੁਣੀ ਆਪਣੇ ਫਾਰਮ ਦੇ ਵਿੱਚੋਂ ਸੇਲ ਕਰਦੇ ਆ।
ਹਾਂਜੀ
ਸੋ ਜਿਹੜੇ ਬੱਚੇ ਛੋਟੇ ਆ, ਠੀਕ ਆ ਜੀ, ਤੇ ਜਾਂ ਇਹਨਾਂ ਕੋਲੇ ਹੋਰ ਵੀ ਵੱਛੀਆਂ ਹੈਗੀਆਂ ਨੇ ਜਾਂ ਕੱਟੀਆਂ ਹੈਗੀਆਂ ਨੇ, ਉਹਨਾਂ ਦੇ ਸੀਮਨ ਸਟਰਾ ਇਹਨਾਂ ਦੇ ਕੋਲੇ ਮੌਜੂਦ ਆ, ਕਾਫੀ ਸਾਂਭ ਸੰਭਾਲ ਕੇ ਰੱਖੇ ਆ।
ਹਾਂਜੀ, ਨਹੀਂ
ਫਿਲਹਾਲ ਜਿਹੜਾ ਅੱਜ ਤੋਂ 3-4 ਸਾਲ ਪਹਿਲਾਂ ਦਾ ਪਸ਼ੂ ਆ, ਠੀਕ ਆ ਜੀ, ਇੰਨੇ ਲੌਂਗ ਸਮੇਂ ਦੇ ਕੋਈ ਵੀ ਜਿਹੜੇ ਸੀਮਨ ਸਟਰਾ ਨਹੀਂ ਸਾਂਭ ਕੇ ਰੱਖ ਸਕਦਾ ਹੈਗਾ।
ਹਾਂਜੀ, ਆ ਯਾਰ ਮਾਡਾ ਦਾ ਭਰਾਇਆ ਜੀ ਇੱਕ ਆਪਣੀ ਉਹ ਗਾਂ ਨੂੰ।
ਹਾਂ, ਅੱਛਾ ਅੱਛਾ ਜੀ,
ਹਾਂਜੀ, ਕੋਈ ਜਿੱਗ ਦਾ 5-6 ਦਿਨ ਹੀ ਹੋਏ ਆ ਉਹਨੂੰ ਭਰਾਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਟੌਪ ਦੇ ਗੱਲ ਕਰਦੀ ਸੀਮਨ ਆ ਸਾਰੇ।
ਚੰਗੇ ਸੀਮਨ ਸਾਰੇ ਚੰਗੇ ਹਨਾ।
ਹਾਂਜੀ, ਹੁਣ ਇਹਦੀ ਮਾਂ ਅਜੂਬੇ ਤੋਂ ਪ੍ਰੈਗਨੈਂਟ ਹੈ ਜੀ।
ਹਾਂ, ਅੱਛਾ ਅੱਛਾ ਜੀ, ਇਹਦੀ ਮਦਰ
ਹਾਂਜੀ, ਜਿਹੜੀ ਹੁਣ ਨਾ ਉਹ ਜਿਹੜੀ ਹੁਣ ਗਾੜੀ ਦਊਗੀ ਉਹ ਅਜੂਬੇ ਦਾ ਜੀ।
ਅੱਛਾ ਅੱਛਾ ਅਜੂਬੇ ਦਾ ਗੱਭਣ, ਚੈੱਕ ਪਾਸ ਹੋ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ, 6 ਮਹੀਨੇ ਦੀ ਗੱਭਣਾ, 8 ਕਿਲੋ ਦੁੱਧ ਆ।
ਠੀਕ ਹੈ, ਠੀਕ ਆ।
ਹਾਂਜੀ, ਨਾਰਮਲ ਸੇਵਾ ਇਹ ਆਪਣੀ 6-8 ਕਿਲੋ ਦੁੱਧ।
6 ਮਹੀਨੇ ਦੀ ਗੱਭਣ ਤੇ 8 ਕਿਲੋ ਦੁੱਧ।
ਹਾਂਜੀ, ਅੱਜ ਸਾਡਾ ਸਾਈਲੇਜ ਥੋੜਾ ਜਿਹਾ ਖਰਾਬ ਹੋ ਗਿਆ ਸੀ, ਤਾਂ ਕਰਕੇ ਪਾਣੀ ਪੈ ਗਿਆ ਸੀ ਤੇ ਪੱਠਾ ਡੱਕਾ ਸਾਡੇ 15 ਦਿਨ ਹੀ ਹੋ ਗਏ ਆ, ਫਿਰ ਮੁੱਕ ਹੀ ਗਿਆ ਵਾ।
ਬੜੀ ਵਧੀਆ ਚੰਗੀ ਗੱਲ ਆ। ਹਾਂ ਹਾਂ, ਬਿਲਕੁਲ।
ਹਾਂਜੀ,
ਲਓ ਵੀ ਚੰਗੇ ਵਧੀਆ ਮਿਲਕ ਵਾਲੀ ਮਦਰ ਆ, ਮਾਲੀ ਤੁਹਾਨੂੰ ਆਪਾਂ ਦਿਖਾ ਦਿੱਤਾ, ਕੱਟਾ ਚੰਗਾ ਪਿਆਰਾ ਕਿਸੇ ਭਰਾ ਨੇ ਰੱਖਣਾ ਹੈ। ਮਦਰ ਵਾਲੇ ਪਾਸਿਓਂ ਤੁਸੀਂ ਵੇਖ ਹੀ ਲਿਆ ਵੀ 6 ਮਹੀਨੇ ਦੀ ਗੱਭਣ ਆ, ਅਜੇ ਵੀ 8 ਕਿਲੋ ਦੁੱਧ ਕਰਮ ਵਾਲੀ ਥੱਲੇ ਆ। ਤੇ ਇਹ ਅੱਜ ਗੱਲਬਾਤ ਆ, ਇਹ ਅੱਜ ਫਾਰਮ ਦੇ ਵਿੱਚ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਇੱਕ ਵੀਰ, ਆਪਣੇ ਨੰਬਰ ਕਰ ਦਿਓ ਸਾਂਝੇ।
ਬਾਈ, 8699773788।
ਤੁਹਾਨੂੰ ਦਿਖਾ ਦਿੱਤੀ ਆ, ਸਾਫ ਸੁਥਰੀ ਵੈੜ ਆ, ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ। ਧੰਨਵਾਦ। ਸੋ ਜਿੰਨੇ ਭਰਾ ਆਪਣੇ ਨਾਲ ਤੁਸੀਂ ਜੁੜੇ ਹੋ, ਵੀਡੀਓ ਵੇਖਦੇ ਹੋ, ਮਿਹਰਬਾਨੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਮਿਹਰਬਾਨੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।